ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ 2 ਦਿਨ ਦਾ ਜਿਹੜਾ ਗੁਰਮਤਿ ਸਿਖਲਾਈ ਕੈਂਪ ਤੇ ਦਸਤਾਰ ਮੁਕਾਬਲੇ ਜਿਹੜੇ ਇੱਥੇ ਗੁਰਦੁਆਰਾ ਸੋਢੀ ਸਾਹਿਬ ਵਿਖੇ ਲਗਾਏ ਸੀਗੇ, ਜਿਸ ਵਿੱਚ 22 ਦਸੰਬਰ ਨੂੰ ਗੁਰਬਾਣੀ ਕੰਠ, ਪੰਜਾਬੀ ਬੋਲਣੀ ਤੇ ਲਿਖਣੀ ਔਰ ਸਿੱਖ ਇਤਿਹਾਸ ਦੀ ਜਾਣਕਾਰੀ ਜਿਹੜੇ ਬੱਚਿਆਂ ਤੋਂ ਮੁਕਾਬਲੇ ਕਰਵਾਏ ਗਏ। ਔਰ 23 ਤਰੀਕ ਨੂੰ ਅੱਜ ਜਿਹੜਾ ਬੱਚੇ ਜ਼ਿਆਦਾ ਹੋਣ ਕਰਕੇ ਅਸੀਂ ਗੁਰਬਾਣੀ ਕੰਠ ਜਿਹੜਾ 22 ਤਰੀਕ ਨੂੰ ਨਹੀਂ ਕਰਵਾ ਸਕੇ, ਉਹ ਅਸੀਂ ਅੱਜ ਕਰਵਾਇਆ ਆ। ਅੱਜ ਲਾਸਟ ਡੇ ਆ, ਸੈਕੰਡ ਡੇ, ਤੇ ਉਹ ਤੋਂ ਬਿਨਾਂ ਅਸੀਂ ਇੱਕ ਲੰਬੇ ਕੇਸਾਂ ਦੇ ਮੁਕਾਬਲੇ ਔਰ ਦਸਤਾਰ ਮੁਕਾਬਲੇ ਕਰਵਾਏ ਨੇ ਅੱਜ।
ਅੱਜ ਕਿੰਨੇ ਬੱਚਿਆਂ ਨੇ ਭਾਗ ਲਿਆ ਜੀ?
ਅੱਜ ਘੱਟ ਤੋਂ ਘੱਟ 110 ਬੱਚੇ ਦੇ ਕਰੀਬ ਸੀਗੇ। ਕੱਲ੍ਹ 150 ਬੱਚੇ ਸੀਗੇ ਔਰ ਅੱਜ 110 ਬੱਚੇ ਸੀ।
ਕਿਸ ਤਰ੍ਹਾਂ ਰਿਹਾ ਅੱਜ ਬੱਚਿਆਂ ਦੇ ਵੱਲੋਂ, ਕਿਸ ਤਰ੍ਹਾਂ ਦੀ ਰਹੀ ਹੈ, ਮਤਲਬ ਬੱਚਿਆਂ ਦੇ ਵੱਲੋਂ ਕਿਸ ਤਰ੍ਹਾਂ ਦਾ ਰਿਹਾ ਅੱਜ ਪਰਫਾਰਮੈਂਸ ਜਿਹੜੀ ਬੱਚਿਆਂ ਨੇ ਕੀਤੀ ਅੱਜ?
ਬਹੁਤ ਹੀ ਵਧੀਆ, ਬਹੁਤ ਹੀ ਵਧੀਆ। ਅੱਜ ਅਸੀਂ ਦੇਖਿਆ ਕਿ ਜੱਜਸ ਲਈ ਚੂਜ਼ ਕਰਨਾ ਮੁਸ਼ਕਲ ਹੋ ਰਿਹਾ ਸੀ। ਬੱਚਿਆਂ ਦੇ ਕਾਫੀ ਬੱਚੇ ਇੱਦਾਂ ਦੇ ਸੀਗੇ ਜਿਨ੍ਹਾਂ ਨੇ ਲੰਬੇ ਕੇਸ ਬਹੁਤ ਜ਼ਿਆਦਾ ਸੀਗੇ ਔਰ ਬੱਚੇ ਸਿੱਖੀ ਨੂੰ ਇੰਨਾ ਪਿਆਰ ਕਰ ਰਹੇ ਨੇ, ਇੰਨੀ ਮਹੱਤਤਾ ਦੇ ਰਹੇ ਨੇ ਸਿੱਖੀ ਨੂੰ। ਕਾਫੀ ਬੱਚਿਆਂ ਦੇ ਲੰਬੇ ਕੇਸ ਸੀਗੇ, ਜੱਜਸ ਲਈ ਮੁਸ਼ਕਿਲ ਹੋ ਰਿਹਾ ਸੀਗਾ ਰਿਜ਼ਲਟ ਕੱਢਣਾ।
ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਪਰਿਵਾਰ ਦੀ ਸ਼ਹਾਦਤ ਨੂੰ ਯਾਦ ਕੀਤਾ ਜਾਂਦਾ ਹੈ, ਜਿੱਥੇ ਅੱਜ ਤੁਸੀਂ ਜਿਹੜਾ ਇੱਕ ਮਹਾਨ ਉਪਰਾਲਾ ਵੀ ਕੀਤਾ ਗਿਆ ਬੱਚਿਆਂ ਦੇ ਲਈ, ਕੀ ਮੈਸੇਜ ਹੈ?
ਮੈਂ ਬੱਚਿਆਂ ਨੂੰ ਇਹੀ ਕਹੂੰਗੀ ਕਿ ਛੋਟੇ ਛੋਟੇ ਸਾਹਿਬਜ਼ਾਦਿਆਂ ਨੇ ਸਿਰਫ ਆਪਣੀ ਸਿੱਖੀ ਲਈ ਜਿਹੜਾ ਆ ਸ਼ਹਾਦਤ ਦੇ ਦਿੱਤੀ ਆ, ਤੇ ਆਪਾਂ ਵੀ ਸਿੱਖ ਧਰਮ ਦੀ ਜਾਣਕਾਰੀ ਬੱਚਿਆਂ ਨੂੰ ਹੋਣੀ ਬਹੁਤ ਜ਼ਰੂਰੀ ਆ। ਤੇ ਜਿਵੇਂ ਕਿ ਹੁਣ ਸਾਹਿਬਜ਼ਾਦਿਆਂ ਦੇ ਹੀ ਦਿਨ ਚੱਲ ਰਹੇ ਨੇ, ਸ਼ਹੀਦੀ ਦੇ ਦਿਨ ਚੱਲ ਰਹੇ ਨੇ, ਸੋ ਅਸੀਂ ਇਸੇ ਮਕਸਦ ਦੇ ਨਾਲ ਹੀ ਹਰ ਸਾਲ ਗੁਰਦੁਆਰਾ ਸੋਢੀ ਸਾਹਿਬ ਵਿਖੇ ਜਿਹੜਾ ਗੁਰਮਤਿ ਸਿਖਲਾਈ ਕੈਂਪ ਲਗਾਉਂਦੇ ਹਾਂ ਤਾਂ ਕਿ ਬੱਚਿਆਂ ਨੂੰ ਥੋੜ੍ਹੀ ਜਿਹੀ ਸਿੱਖ ਇਤਿਹਾਸ ਦੀ ਜਾਣਕਾਰੀ ਦਿੱਤੀ ਜਾ ਸਕੇ। ਔਰ
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਸਮੂਹ ਇਲਾਕਾ ਨਿਵਾਸੀਆਂ ਦੇ ਸਹਿਯੋਗ ਸਦਕਾ 2 ਦਿਨ ਤੋਂ, 2 ਰੋਜ਼ਾਂ ਤੋਂ ਗੁਰਮਤਿ ਸਮਾਗਮ ਹੋ ਰਿਹਾ ਸੀ ਗੁਰਦੁਆਰਾ ਸੋਢੀ ਸਾਹਿਬ ਵਿਖੇ। ਸਮੂਹ ਇਲਾਕਾ ਨਿਵਾਸੀਆਂ ਦੇ ਸਹਿਯੋਗ ਨਾਲ ਧੰਨ ਧੰਨ ਮਾਤਾ ਗੁਜਰ ਕੌਰ ਜੀ, ਚਾਰ ਛੋਟੇ ਸਾਹਿਬਜ਼ਾਦਿਆਂ ਦੀ ਯਾਦ ਨੂੰ ਸਮਰਪਿਤ, ਸੋ ਜਿਨ੍ਹਾਂ ਦੇ ਵਿੱਚ ਵੱਖ-ਵੱਖ ਸਕੂਲਾਂ ਦੇ ਬੱਚਿਆਂ ਨੇ ਭਾਗ ਲਿੱਤਾ, ਜਿਹਦੇ 'ਚ ਦਸਤਾਰ ਮੁਕਾਬਲੇ, ਲੰਬੇ ਕੇਸਾਂ ਦੇ ਮੁਕਾਬਲੇ, ਉਸ ਤੋਂ ਉਪਰੰਤ ਗੁਰਬਾਣੀ ਕੰਠ ਮੁਕਾਬਲੇ, ਹੋਰ ਕਾਫੀ ਸਿੱਖ ਇਤਿਹਾਸ ਦੇ ਨਾਲ ਜੁੜਿਆ ਉਹ ਮੁਕਾਬਲੇ ਹੋਏ ਨੇ। ਸੋ ਜਿਨ੍ਹਾਂ ਦੇ ਵਿੱਚੋਂ ਫਸਟ, ਸੈਕੰਡ, ਥਰਡ ਪੋਜੀਸ਼ਨ ਆਈ ਆ ਬੱਚਿਆਂ ਦੀ ਅਤੇ ਬਹੁਤ ਉਤਸ਼ਾਹ ਬੱਚਿਆਂ 'ਚ ਦੇਖਣ ਨੂੰ ਮਿਲਿਆ। ਆਉਣ ਵਾਲੇ ਸਮੇਂ ਵਿੱਚ ਵੀ ਬੱਚਿਆਂ ਨੇ ਪ੍ਰਣ ਕੀਤਾ ਕਿ ਅਸੀਂ ਦਸਤਾਰਾਂ ਸਜਾਉਣ ਦਾ।
ਕਿੰਨੇ ਬੱਚਿਆਂ ਨੇ ਅੱਜ ਭਾਗ ਲਿਆ ਹੋਇਆ?
ਭਾਜੀ, ਕੱਲ੍ਹ 150 ਬੱਚੇ ਨੇ ਕੱਲ੍ਹ ਭਾਗ ਲਿੱਤਾ ਸੀ ਅਤੇ 150 ਤੋਂ 200 ਬੱਚੇ ਨੇ ਅੱਜ ਭਾਗ ਲਿੱਤਾ ਜੀ।
ਕਿੱਥੋਂ ਕਿੱਥੋਂ ਆਏ ਸੀ ਬੱਚੇ ਅੱਜ?
ਬੱਚੇ ਸਾਹਨੇਵਾਲ ਦੇ ਵੱਖ-ਵੱਖ ਏਰੀਏ ਦੇ ਵਿੱਚੋਂ ਆਏ ਸੀਗੇ, ਜਿੱਦਾਂ ਕਿ ਕਣੇਚ ਤੋਂ ਆਤਮ ਵਿੱਦਿਆ ਸਕੂਲ ਹੋ ਗਿਆ ਜੀ, ਟੈਗੋਰ ਸਕੂਲ ਦੇ ਬੱਚੇ ਹੋ ਗਏ ਜਿਨ੍ਹਾਂ ਨੇ ਕਵਿਤਾਵਾਂ ਗਾਈਆਂ। ਕੱਲ੍ਹ ਕਵੀ ਦਰਬਾਰ ਵੀ ਸਜਿਆ ਸੀਗਾ ਜੀ।
ਆਉਣ ਵਾਲੇ ਸਮੇਂ 'ਚ ਕਿਸ ਤਰ੍ਹਾਂ
ਆਉਣ ਵਾਲੇ ਸਮੇਂ ਦੇ ਵਿੱਚ ਜੀ ਪਰਮਾਤਮਾ ਸੁੱਖ ਰੱਖੇ, ਤੁਹਾਡੇ ਸਾਰਿਆਂ ਦੇ ਆਸ਼ੀਰਵਾਦ ਸਦਕਾ ਜੇ ਸਾਰੇ ਇਲਾਕਾ ਨਿਵਾਸੀਆਂ ਦੇ ਇੱਦਾਂ ਹੀ ਸਹਿਯੋਗ ਮਿਲਦਾ ਰਿਹਾ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਇਸ ਤੋਂ ਵੀ ਬਹੁਤ ਵੱਡੇ ਲੈਵਲ 'ਤੇ ਪ੍ਰੋਗਰਾਮ ਕਰਿਆ ਕਰਾਂਗੇ। ਆਪਾਂ ਗੱਤਕੇ ਦੇ ਜੌਹਰ ਪੂਰੇ ਵਧੀਆ ਤਰੀਕੇ ਨਾਲ ਜਿੱਦਾਂ ਅੱਜ ਦਿਖਾਏ ਨੇ, ਇੱਦਾਂ ਹੀ ਵੱਖ-ਵੱਖ ਟੀਮਾਂ ਆਇਆ ਕਰਨਗੀਆਂ, ਗੱਤਕੇ ਦੇ ਮੈਚ ਹੋਇਆ ਕਰਨਗੇ ਜੀ, ਅਖਾੜੇ ਹੋਇਆ ਕਰਨਗੇ, ਜਿਨ੍ਹਾਂ ਦੇ ਵਿੱਚ ਗੱਤਕੇ ਦੇ ਵਿੱਚ ਮੁਕਾਬਲੇ ਹੋਇਆ ਕਰਨਗੇ। ਸੋ ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਗੁਰਦੁਆਰਾ ਸੋਢੀ ਸਾਹਿਬ ਸਾਹਨੇਵਾਲ ਵਿਖੇ ਇੱਕ ਬਹੁਤ ਹੀ ਸੁੰਦਰ ਮੁਕਾਬਲੇ, ਬੱਚਿਆਂ ਦੇ ਦਸਤਾਰ ਮੁਕਾਬਲੇ, ਲੰਬੇ ਕੇਸਾਂ ਦੇ ਮੁਕਾਬਲੇ, ਗੁਰਬਾਣੀ ਕੰਠ ਮੁਕਾਬਲੇ ਅਤੇ ਹੋਰ ਵੀ ਸੁੰਦਰ ਲਿਖਾਈ ਦੇ ਮੁਕਾਬਲੇ, ਬਹੁਤ ਤਰ੍ਹਾਂ ਦੇ ਮੁਕਾਬਲੇ ਕੀਤੇ ਗਏ ਨੇ, ਜੋ ਕਿ ਗੁਰੂ ਗੋਬਿੰਦ ਸਿੰਘ ਜੀ ਦੇ ਸਾਹਿਬਜ਼ਾਦਿਆਂ ਨੂੰ ਸਮਰਪਿਤ ਸੀਗੇ ਇਹ, ਅਤੇ ਸਾਰੇ ਹੀ ਇਲਾਕੇ ਸਕੂਲਾਂ ਵੱਲੋਂ ਇੱਥੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਿਆ ਗਿਆ ਹੈ। ਮੈਡਮ ਜਤਿੰਦਰ ਕੌਰ ਸੰਧੂ ਵੱਲੋਂ ਇਹ ਹਰੇਕ ਸਾਲ ਕਰਾਏ ਜਾਂਦੇ ਨੇ ਅਤੇ ਸਾਰੇ ਹੀ ਇਲਾਕੇ ਦੀ ਸੰਗਤ ਉਹਨਾਂ ਦਾ ਸਹਿਯੋਗ ਦਿੰਦੀ ਆ ਅਤੇ ਇਹ ਜਿਹੜੇ ਬੱਚਿਆਂ ਦੇ ਵਿੱਚ ਧਾਰਮਿਕ ਰੁਚੀ ਪੈਦਾ ਕਰਨ ਵਾਸਤੇ ਅਤੇ ਨਾਲ ਪੜ੍ਹਾਈ ਦੇ ਨਾਲ ਨਾਲ ਬੱਚਿਆਂ ਨੂੰ ਗੁਰਬਾਣੀ ਦੇ ਪਾਠ ਕੰਠ ਮੁਕਾਬਲੇ ਵੀ ਕੀਤੇ ਗਏ ਨੇ। ਔਰ ਬੜਾ ਹੀ ਬੱਚਿਆਂ ਨੇ ਇਸ ਦਾ ਆਨੰਦ ਮਾਣਿਆ ਅਤੇ ਸੋਹਣੀ ਦਸਤਾਰ ਮੁਕਾਬਲੇ ਵੀ ਕੀਤੇ ਗਏ ਨੇ ਅਤੇ ਬੱਚਿਆਂ ਨੂੰ ਜਿਹੜੇ ਫਸਟ, ਸੈਕਿੰਡ, ਥਰਡ ਆਏ ਨੇ, ਉਹਨਾਂ ਬੜੇ ਦਿਲ ਖਿੱਚਵੇਂ ਇਨਾਮ ਦਿੱਤੇ ਗਏ ਨੇ ਤਾਂ ਕਿ ਬੱਚਿਆਂ ਦੇ ਵਿੱਚ ਇਹ ਰੁਚੀ ਬਹੁਤ ਵਧੀਆ ਤਰੀਕੇ ਨਾਲ ਪ੍ਰਫੁੱਲਤ ਹੋਵੇ ਅਤੇ ਬੱਚੇ ਨਾਮ ਬਾਣੀ ਦੇ ਨਾਲ, ਗੁਰਬਾਣੀ ਦੇ ਨਾਲ ਅਤੇ ਪੱਗ ਦੇ ਦਸਤਾਰ ਦੇ ਨਾਲ ਜੁੜਨ ਤਾਂ ਕਿ ਇਹ ਆਪਣੇ ਨਾਲ ਪੜ੍ਹਾਈ ਦੇ ਨਾਲ ਇਹ ਧਾਰਮਿਕ ਵਿੱਦਿਆ ਵੱਲ ਵੀ ਇਹਨਾਂ ਦਾ ਧਿਆਨ ਹੋਵੇ ਅਤੇ ਇਹ ਇਲਾਕੇ ਵਾਸਤੇ ਬੜਾ ਵਧੀਆ ਸ਼ਲਾਘਾਯੋਗ ਕਰਮ ਦਾ ਜਿਹੜਾ ਇਹਨਾਂ ਨੇ ਮੈਡਮ ਨੇ ਕੀਤਾ ਹੈ ਅਤੇ ਸਾਰੇ ਹੀ ਇਲਾਕੇ ਦੇ ਸੰਗਤ ਦਾ ਇਹਨਾਂ ਨੇ ਸਹਿਯੋਗ ਦਿੱਤਾ, ਉਹਨਾਂ ਦਾ ਵੀ ਧੰਨਵਾਦ।
ਕਿਵੇਂ ਦੇਖਦੇ ਹੋ ਅੱਜ ਪ੍ਰੋਗਰਾਮ ਕਰਵਾਇਆ ਗਿਆ?
ਅੱਜ ਜਿਹੜੇ ਕਿ ਸ਼ਹੀਦੀ ਦਿਹਾੜੇ ਚੱਲਦੇ ਨੇ, ਉਹਨਾਂ ਨੂੰ ਸਮਰਪਿਤ ਇੱਥੇ ਗੁਰਦੁਆਰਾ ਸੋਢੀ ਸਾਹਿਬ ਵਿਖੇ ਜਿਹੜੇ ਦਸਤਾਰ ਮੁਕਾਬਲੇ, ਗੁਰਬਾਣੀ ਮੁਕਾਬਲੇ, ਗੱਤਕਾ ਸਾਹਿਬ ਦੇ ਮੁਕਾਬਲੇ ਅਤੇ ਕਾਫੀ ਤਰ੍ਹਾਂ ਦੇ ਪਗੜੀ ਮੁਕਾਬਲੇ ਕਰਾਏ ਗਏ ਨੇ। ਇਹ ਬੜੀ ਜਿਹੜੇ ਇਹਨਾਂ ਦਿਨਾਂ ਦੇ ਵਿੱਚ ਜਿਹੜੇ ਗੁਰੂ ਸਾਹਿਬ ਦੇ ਹੁੰਦੇ ਨੇ, ਉਹਦੇ ਵਿੱਚ ਸ਼ਹੀਦੀ ਦਿਹਾੜੇ ਚੱਲਦੇ ਆ। ਇਹ ਸਾਰੀ ਸੰਗਤ ਆ ਜਿਹੜੀ ਸ਼ਹੀਦ ਇਹਨਾਂ ਨੂੰ ਸਮਰਪਿਤ ਕਰਦੀ ਹੈ ਅਤੇ ਇਹਨਾਂ ਦਿਨਾਂ ਦੇ ਵਿੱਚ ਉਹਨਾਂ ਨੂੰ ਯਾਦ ਕਰਕੇ ਹੀ ਇਹ ਦਿਨ ਮਨਾਏ ਜਾਂਦੇ ਨੇ। ਸਾਹਨੇਵਾਲ ਦੀ ਸੰਗਤ ਨੇ, ਜਤਿੰਦਰ ਕੌਰ ਸੰਧੂ ਨੇ, ਹੋਰ ਸਾਰੀਆਂ ਸੰਗਤਾਂ ਨੇ ਰਲ ਕੇ ਜਿਹੜੇ ਮੁਕਾਬਲੇ ਕਰਾਏ ਨੇ ਅਤੇ ਨਾਲੇ ਗੁਰੂ ਸਾਹਿਬ ਦੇ ਜਿਹੜੇ ਇਹਨਾਂ ਨੂੰ ਇਹਨਾਂ ਦਿਨਾਂ ਦੇ ਵਿੱਚ ਆਪਣਾ ਸਾਰਾ ਪਰਿਵਾਰ ਵਾਰਿਆ ਸੀ, ਉਹਨਾਂ ਨੂੰ ਯਾਦ ਕਰਦੇ ਹੋਏ ਇਹ ਸਾਰੇ ਮੁਕਾਬਲੇ ਕਰਦੇ। ਬਹੁਤ ਬਹੁਤ ਮਿਹਰਬਾਨੀ ਸੰਗਤ ਦਾ, ਜਿਨ੍ਹਾਂ ਨੇ ਇਹ ਕਰਾ ਕੇ ਗੁਰੂ ਸਾਹਿਬ ਦੀਆਂ ਕੁਰਬਾਨੀਆਂ ਨੂੰ ਯਾਦ ਕੀਤਾ। ਅਤੇ ਇੰਨਾ ਹੀ ਕਹਿਣਾ, ਖਿਮਾ ਮੰਗਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਣੇ ਸਪੁੱਤਰਾਂ ਨੂੰ ਸ਼ਹੀਦ ਕਰਾ ਕੇ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ, ਬਾਬਾ ਜੋਰਾਵਰ, ਬਾਬਾ ਜੁਝਾਰ ਸਿੰਘ ਜੀ ਔਰ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਸਾਹਿਬ ਜੀਆਂ ਨੂੰ, ਲਖਤੇ ਜਿਗਰਾਂ ਨੂੰ ਜਦੋਂ ਸ਼ਹੀਦੀ ਦੇ ਜਾਮ ਪਿਲਾਏ ਜਾਂਦੇ ਨੇ, ਸ਼ਹੀਦ ਹੋ ਜਾਂਦੇ ਨੇ, ਉਹਨਾਂ ਉਪਰੰਤ ਪਹੁੰਚਦੇ ਪਹੁੰਚਦੇ ਦਮਦਮਾ ਸਾਹਿਬ ਸਤਿਗੁਰੂ ਪਹੁੰਚ ਗਏ।
ਮੁਕਤਸਰ ਵਾਲੀ ਜੰਗ ਵੀ ਸਮਾਪਤ ਹੋ ਚੁੱਕੀ ਆ ਔਰ ਉੱਥੇ ਮਾਤਾ ਸੁੰਦਰੀ ਜੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀਆਂ ਨੂੰ ਪੁੱਛਦੇ ਨੇ ਕਿ ਮੇਰੇ ਲਾਡਲੇ ਲਾਲ ਉਹ ਅੱਜ ਨਜ਼ਰੀ ਨਹੀਂ ਆਉਂਦੇ, ਤੇ ਸਤਿਗੁਰੂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਗੋਲ ਦਮਾਲਿਆਂ ਵਾਲੇ ਨਿਹੰਗ ਸਿੰਘਾਂ ਵੱਲ, ਜਿਵੇਂ ਤੁਸੀਂ ਹੁਣ ਉਸ ਪਾਤਸ਼ਾਹ ਦੀ ਫੁਲਵਾੜੀ ਹੋ, ਗੋਲ ਦਸਤਾਰਾਂ ਤੁਸਾਂ ਸੀਸਾਂ ਤੇ ਸਜਾਈਆਂ ਨੇ, ਤੇ ਤੁਹਾਡੇ ਵੱਲ ਇਸ਼ਾਰਾ ਕਰਕੇ ਸਤਿਗੁਰਾਂ ਨੇ ਜੋ